Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਖਬਰਾਂ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਆ, ਅਮਰੀਕਾ ਨੇ ਕੈਨੇਡਾ, ਮੈਕਸੀਕੋ ਤੇ ਚੀਨ ਦੇ ਉੱਤੇ ਟੈਰਿਫ ਲਾ ਦਿੱਤਾ। ਬਹੁਤ ਵੱਡੀ ਖਬਰ ਆ ਅੱਜ ਦੀ। ਡੌਜ ਵੱਲੋਂ ਕਈ ਬਿਲੀਅਨ ਡਾਲਰ ਬਚਾਉਣ ਦਾ ਦਾਅਵਾ ਕੀਤਾ ਜਾ ਰਿਹਾ, ਹਾਲਾਂਕਿ ਇਹਦੀ ਪੁਸ਼ਟੀ ਨਹੀਂ ਹੋ ਸਕੀ। ਕੈਲੀਫੋਰਨੀਆ ਵਿੱਚ ਗਵਰਨਰ ਗੈਵਨ ਨਿਊਸਮ ਨੇ ਮੁਲਾਜ਼ਮਾਂ ਨੂੰ ਕਿਹਾ ਕਿ ਤੁਸੀਂ ਦਫ਼ਤਰਾਂ ਦੇ ਵਿੱਚ ਘੱਟੋ ਘੱਟ ਚਾਰ ਦਿਨ ਜ਼ਰੂਰ ਆਓ। ਅਮਰੀਕਾ ਨੇ ਯੂਕਰੇਨ ਦੀ ਏਡ ਰੋਕ ਦਿੱਤੀ ਆ ਤੇ ਅਮਰੀਕਾ ਦੇ ਵੱਡੇ ਹਿੱਸੇ ਵਿੱਚ ਮੌਸਮ ਖਰਾਬ ਦੱਸਿਆ ਜਾ ਰਿਹਾ। ਸਭ ਤੋਂ ਪਹਿਲੀ ਗੱਲਬਾਤ ਆਪਾਂ ਕਰਨੀ ਹੈ ਕਿ ਜਿਹੜੀ ਅੱਜ ਨਵੇਂ ਟੈਕਸ ਲੱਗੇ ਆ, ਨਵੇਂ ਟੈਰਿਫ ਲੱਗੇ ਆ, ਇੰਪੋਰਟ ਦੇ ਉੱਤੇ ਟੈਕਸ ਮਤਲਬ ਟੈਰਿਫ, ਟਰੰਪ ਐਡਮਿਨਿਸਟ੍ਰੇਸ਼ਨ ਨੇ ਆਖਰਕਾਰ ਜਿਹੜਾ ਫੈਸਲਾ ਲਿਆ ਸੀ ਉਹਨੂੰ ਲਾਗੂ ਕਰ ਦਿੱਤਾ। ਟੈਰਿਫ ਮੈਕਸੀਕੋ, ਕੈਨੇਡਾ ਤੇ ਚੀਨ ਤੋਂ ਆਉਣ ਵਾਲੀਆਂ ਚੀਜ਼ਾਂ ਦੇ ਉੱਤੇ ਲਾ ਦਿੱਤੇ ਆ। ਇਹਦਾ ਕਾਰਨ ਸਿੱਧਾ ਦੱਸਿਆ ਜਾ ਰਿਹਾ ਕਿ ਅਮਰੀਕਾ ਦੇ ਬਿਜ਼ਨੈਸਸ ਨੂੰ ਬਚਾਉਣਾ ਆ। ਅਮਰੀਕਾ ਨੇ ਇਸ ਵੇਲੇ ਪੱਚੀ ਪਰਸੈਂਟ ਇੰਪੋਰਟ ਮੈਕਸੀਕੋ ਤੇ ਕੈਨੇਡਾ ਦੇ ਉੱਤੇ ਤੇ ਡਬਲ ਜਿਹੜੀ ਲੈਵੀ ਸੀ, ਜਿਹੜਾ ਟੈਰਿਫ ਸੀ, ਉਹ ਚੀਨ ਦੇ ਸਮਾਨ ਦੇ ਉੱਤੇ, ਜਾਣੀ ਕਿ ਦਸ ਤੋਂ ਵਧਾ ਕੇ ਵੀਹ ਪਰਸੈਂਟ ਕਰ ਦਿੱਤਾ। ਟੈਰਿਫ ਕਿਉਂ ਲਾਏ ਗਏ ਆ? ਡੋਨਲਡ ਟਰੰਪ ਦਾ ਲੌਜਿਕ ਇਹ ਆ ਕਿ ਇਹ ਸਾਰਾ ਕੁਝ ਅਮਰੀਕਾ ਦੀ ਮੈਨੂਫੈਕਚਰਿੰਗ ਨੂੰ ਇੰਪਰੂਵ ਕਰਨ ਦੇ ਲਈ, ਇੱਥੇ ਦੀਆਂ ਨੌਕਰੀਆਂ ਬਚਾਉਣ ਦੇ ਲਈ ਕੀਤਾ ਜਾ ਰਿਹਾ। ਹਾਲਾਂਕਿ ਪਤਾ ਨਹੀਂ ਇਹਦੇ ਨਾਲ ਇਹ ਹੁੰਦਾ ਆ ਜਾਂ ਨਹੀਂ ਹੁੰਦਾ। ਮੈਕਸੀਕੋ ਤੇ ਕੈਨੇਡਾ ਤੋਂ ਜਿਹੜੀ ਇਲੀਗਲ ਸਮਾਨ ਆ ਰਿਹਾ ਜਾਂ ਡਰੱਗ ਆ ਰਹੀ ਆ, ਉਹਨੂੰ ਰੋਕਣ ਦੇ ਲਈ ਵੀ ਯਤਨ ਕੀਤਾ ਜਾ ਰਿਹਾ। ਇਹ ਬਹੁਤ ਵੱਡਾ ਮੁੱਦਾ ਆ ਇਸ ਵੇਲੇ ਅਮਰੀਕਾ ਦੇ ਲਈ। ਰਿਪਬਲਿਕਨ ਇਸ ਚੀਜ਼ ਨੂੰ ਚੰਗਾ ਸਮਝ ਰਹੇ ਆ, ਕੁਛ ਧਿਰਾਂ ਇਸ ਚੀਜ਼ ਨੂੰ ਮਾੜਾ ਸਮਝ ਰਹੀਆਂ। ਮਹਿੰਗਾਈ ਇਹਦੇ ਨਾਲ ਹੋਣੀ ਆ, ਇੱਕ ਪੁਆਇੰਟ ਛੇ ਪਰਸੈਂਟ ਤੱਕ ਮਹਿੰਗਾਈ ਵੱਧ ਸਕਦੀ ਹੈ, ਚਾਰ ਪਰਸੈਂਟ ਤੱਕ ਇਨਫਲੇਸ਼ਨ ਜਾ ਸਕਦੀ ਹੈ। ਹੁਣ ਇਹਦੇ ਲਈ ਲੌਜਿਕ ਇਹ ਦਿੱਤਾ ਜਾ ਰਿਹਾ ਕਿ ਜੇ ਵਕਤੀ ਤੌਰ ਦੇ ਉੱਤੇ ਮਹਿੰਗਾਈ ਵੱਧ ਵੀ ਜਾਂਦੀ ਆ, ਅਮਰੀਕਾ ਦੇ ਲਈ ਓਵਰਆਲ ਇਹਦਾ ਬੈਨੀਫਿਟ ਹੋਊਗਾ ਇਹ ਸਾਰੇ ਕੁਛ ਦਾ। ਹੁਣ ਜਦੋਂ ਅਮਰੀਕਾ ਲਾ ਰਿਹਾ ਆ ਤੇ ਉਹਦੀ ਰਿਟੈਲੀਏਸ਼ਨ ਇਹ ਵੀ ਆ ਕਿ ਦੂਜੀ ਜਿਹੜੇ ਦੇਸ਼ ਨੇ ਉਹ ਵੀ ਲਾ ਰਹੇ ਨੇ, ਚੀਨ, ਕੈਨੇਡਾ ਤੇ ਮੈਕਸੀਕੋ। ਇਹਨਾਂ ਨੇ ਵੀ ਹਿੱਟ ਬੈਕ ਕੀਤਾ ਆ ਆਪਣੇ ਟੈਰਿਫ ਦੇ ਨਾਲ ਜਿਹੜੇ ਅਮਰੀਕਨ ਪ੍ਰੋਡਕਟਸ ਹੈਗੇ ਆ। ਇੱਕ ਕਿਸਮ ਦੀ ਜਿਹੜਾ ਵਪਾਰਕ ਤਣਾਅ ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਆਪਸ ਦੇ ਵਿੱਚ ਬਣ ਗਿਆ। ਹੋਊਗਾ ਕੀ, ਜਿਹੜੀਆਂ ਐਵਰੀਡੇ ਰੋਜ਼ਾਨਾ ਦੀ ਵਰਤੋਂ ਵਾਲੀਆਂ ਸਮਾਨ ਨੇ, ਕਾਰਾਂ ਆ ਜਾਂ ਕੁਛ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਇਲੈਕਟ੍ਰੋਨਿਕਸ ਆ, ਐਨਰਜੀ ਆ, ਸਾਰੀਆਂ ਮਹਿੰਗੀਆਂ ਹੋ ਜਾਣਗੀਆਂ। ਐਵਰੇਜ ਕਾਰ ਦੀ ਕੀਮਤ ਦੇ ਵਿੱਚ ਅਮਰੀਕਾ ਦੇ ਵਿੱਚ ਤਿੰਨ ਹਜ਼ਾਰ ਡਾਲਰ ਤੱਕ ਦਾ ਵਾਧਾ ਦੱਸਿਆ ਜਾ ਰਿਹਾ। ਦੂਜਾ ਇਹ ਆ ਕਿ ਬਾਰਾਂ ਮਾਰਚ ਤੋਂ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਜਿਹੜੀ ਇੰਪੋਰਟ ਲੱਗਣੀ ਹੈ ਪੱਚੀ ਪਰਸੈਂਟ, ਉਹਦੇ ਨਾਲ ਵੱਖਰਾ ਅਸਰ ਪੈਣਾ ਆ। ਚੀਨ ਨੇ ਵੀ ਰਿਸਪੌਂਡ ਕੀਤਾ ਨਾ ਟੈਕਸਸ ਦੇ ਉੱਤੇ, ਜਿਹੜੇ ਫਾਰਮ ਪ੍ਰੋਡਕਟਸ ਨੇ ਅਮਰੀਕਾ ਦੀਆਂ ਕਿੰਨੀਆਂ ਕੰਪਨੀਆਂ ਨੂੰ ਚੀਨ ਨੇ ਰਿਸਟ੍ਰਿਕਟ ਕਰ ਦਿੱਤਾ। ਸੋ ਇਸ ਵੇਲੇ ਇੱਕ ਟ੍ਰੇਡ ਵਾਰ ਆ ਸਿੱਧੀ ਸਿੱਧੀ, ਜਿਹੜੀ ਕਿ ਬਹੁਤ ਖਤਰਨਾਕ ਆ। ਨਤੀਜਾ ਇਹਦਾ ਪਤਾ ਨਹੀਂ। ਜਿਹੜਾ ਕੈਨੇਡਾ ਤੇ ਮੈਕਸੀਕੋ ਵੀ ਫਾਈਟ ਬੈਕ ਕਰ ਰਹੇ ਆ। ਕੈਨੇਡਾ ਟੈਰਿਫ ਜਿਹੜਾ ਤੀਹ ਬਿਲੀਅਨ ਡਾਲਰ ਦੇ ਅਮਰੀਕਨ ਸਮਾਨ ਦੇ ਉੱਤੇ ਲਾ ਰਿਹਾ ਆ ਤੇ ਉਹ ਆਪਣੇ ਕਿਸਮ ਦੀ ਪ੍ਰਤੀਕਿਰਿਆ ਉਹਨਾਂ ਦੇ ਵਿਰੋਧ ਦੇ ਵਿੱਚ ਦੇ ਰਹੇ ਆ। ਮਹਿੰਗਾਈ ਕਿੱਧਰਲੇ ਪਾਸੇ ਹੁੰਦੀ ਆ ਇਹਦਾ ਪਤਾ ਕੁਛ ਨਹੀਂ ਹੈ। ਯੂਰਪ ਦੇ ਵਿੱਚ ਵੀ ਟੈਨਸ਼ਨ ਹੈ ਇਸ ਕਨਫਲਿਕਟ ਨੂੰ ਲੈ ਕੇ। ਤੇ ਹੁਣ ਇਹਦਾ ਉਲਟਾ ਜਿਹੜਾ ਆਖਰ ਬਦਲੇ ਜਦੋਂ ਸ਼ੁਰੂ ਹੋਏ ਆ ਇਹ, ਇਹਦੇ ਨਾਲ ਸ਼ੁਰੂ ਹੋਣੇ ਸੀ, ਇੱਕ ਮਹੀਨਾ ਡਿਲੇ ਕਰ ਦਿੱਤੇ ਗਏ, ਆਪਾਂ ਸਾਰੇ ਜਾਣਦੇ ਹਾਂ। ਜਿਹੜਾ ਮਾਰਕੀਟ ਆ ਉਹ ਬਹੁਤ ਥੱਲੇ ਚਲੇ ਗਏ। Jones and S and P ਪੰਜ ਸੌ ਥੱਲੇ ਡਿੱਗ ਪਈ ਆ। ਇਨਵੈਸਟਰ ਜਿਹੜੇ ਨੇ ਉਹ ਟੈਰਿਫ ਦੀ ਅਨਾਉਂਸਮੈਂਟ ਤੋਂ ਬਾਅਦ ਡਰੇ ਆ। ਇਨਵੈਸਟਰ ਮਾਰਕੀਟ ਦੇ ਵਿੱਚ ਇਨਵੈਸਟ ਕਰਨ ਤੋਂ ਡਰ ਰਿਹਾ ਆ। ਕੀਮਤਾਂ ਇਹਦੇ ਨਾਲ ਵੱਧ ਰਹੀਆਂ ਨੇ। ਅਮਰੀਕਾ ਦੇ ਵਿੱਚ ਜਿਹੜੇ ਉਹਨਾਂ ਨੂੰ ਬੀਅਰ ਦੇ ਲਈ ਜਾਂ ਐਵੋਕੈਡੋ ਹੋ ਗਏ, ਗੈਸ ਹੋ ਗਈਆਂ, ਕਾਰਾਂ ਹੋ ਗਈਆਂ, ਇਹਨਾਂ ਸਾਰਿਆਂ ਦੇ ਲਈ ਜਿਹੜਾ ਕੁਦਰਤੀ ਆ ਵੀ ਇਹ ਵਧੂਗਾ। ਸੋ ਫੈਂਟਾਨਿਲ ਮੇਨ ਇਹਦਾ ਦੱਸਿਆ ਜਾ ਰਿਹਾ, ਮਾਈਗ੍ਰੇਸ਼ਨ, ਇਲੀਗਲ ਡਰੱਗਸ ਜਿਹੜਾ ਅਮਰੀਕਾ ਚਾਹੁੰਦਾ ਹੈ। ਅਸਲ ਦੇ ਵਿੱਚ ਕੈਨੇਡਾ ਦਾ ਇਹਦੇ ਨਾਲ ਕੀ ਰੌਲਾ ਆ? ਕੈਨੇਡਾ ਦੇ ਬਾਰਡਰ ਤੋਂ ਸਿੱਧੀ ਕੋਈ ਡਰੱਗ ਨਹੀਂ ਜਾ ਰਹੀ ਇੰਨੀ ਜ਼ਿਆਦਾ। ਜਿਹੜਾ ਰੂਟ ਇਹ ਬਣਦਾ ਆ ਕਿ ਸਮੁੰਦਰ ਦੇ ਵਿੱਚ ਅਮਰੀਕਾ ਦੀਆਂ ਬੰਦਰਗਾਹਾਂ ਤੋਂ ਸਿੱਧਾ ਚੀਨ ਨੂੰ ਸਮਾਨ ਭੇਜਿਆ ਜਾ ਸਕਦਾ ਤੇ ਭੇਜਿਆ ਜਾਂਦਾ ਵੀ ਆ, ਪਰ ਉੱਥੇ ਬਾਰਡਰ ਤੇ ਸਖਤੀ ਬਹੁਤ ਆ। ਜਿਹੜਾ ਚੀਨ ਤੋਂ ਸਮਾਨ ਜਾ ਰਿਹਾ ਨਾ ਆ ਰਿਹਾ, ਉਹ ਸਿੱਧਾ ਨਹੀਂ ਜਾ ਰਿਹਾ। ਜਿਹੜੀਆਂ ਇਹਨਾਂ ਬੰਦਰਗਾਹਾਂ ਤੋਂ ਪਹਿਲਾਂ ਸਮਾਨ, ਚੀਨ ਤੋਂ ਸਮਾਨ ਜਿਹੜਾ ਇੱਥੇ ਕੈਨੇਡਾ ਆ ਰਿਹਾ, ਕੈਨੇਡਾ ਦੀਆਂ ਬੰਦਰਗਾਹਾਂ ਖਾਸ ਕਰ ਵੈਨਕੂਵਰ ਦੇ ਵਿੱਚ, ਇੱਥੋਂ ਫੇਰ ਉਹ ਉਧਰ ਨੂੰ ਅਮਰੀਕਾ ਵੱਲੋਂ ਸਪਲਾਈ ਹੋ ਰਿਹਾ। ਕਈ ਚੀਜ਼ਾਂ ਦੀ, ਫੈਂਟਾਨਿਲ ਵਰਗੀਆਂ ਚੀਜ਼ਾਂ ਬਾਰੇ ਇਹ ਕਿਹਾ ਜਾ ਰਿਹਾ ਕਿ ਇਹਦੀ ਮੈਨੂਫੈਕਚਰਿੰਗ ਕੈਨੇਡਾ ਦੇ ਵਿੱਚ ਹੋ ਰਹੀ ਹੈ ਜਾਂ ਕੈਨੇਡਾ ਇੱਕ ਅਪਰਾਧੀਆਂ ਦੇ ਲਈ ਸਵਰਗ ਬਣ ਗਿਆ। ਇਹੋ ਜਿਹੀਆਂ ਜਿਹੜੀਆਂ ਸਟੇਟਮੈਂਟਸ ਆ ਉਹ ਵੀ ਦਿੱਤੀਆਂ ਜਾ ਰਹੀਆਂ ਕਿ ਜਿਹੜੀ ਇੱਥੋਂ ਮੰਨ ਲਓ ਜਿਹੜੀਆਂ ਕੁਝ ਖਤਰਨਾਕ, ਜਿਵੇਂ ਜਿਹੜੀਆਂ ਬਹੁਤ ਕੀਮਤੀ ਫਿਸ਼ਸ ਨੇ, ਟਾਓਬਾ ਫਿਸ਼ ਆ, ਇੱਕ ਮੱਛੀ ਆ ਜਿਹੜੀ ਉਹਦਾ ਬਲੈਡਰ ਆ, ਸਵਿਮ ਬਲੈਡਰ ਹੁੰਦਾ ਉਹਦੇ ਅੰਦਰ, ਉਹਨੂੰ ਬਾਹਰ ਕੱਢ ਕੇ ਮੱਛੀ ਦੇ ਵਿੱਚੋਂ ਫਿਰ ਸੁਕਾ ਕੇ ਵੇਚਿਆ ਜਾਂਦਾ ਔਰ ਉਹ ਕਈ ਵਾਰੀ ਮਤਲਬ ਚਾਲੀ ਚਾਲੀ ਹਜ਼ਾਰ ਡਾਲਰ ਦਾ ਇੱਕ ਪਾਉਂਡ ਹੁੰਦਾ, ਬਹੁਤ ਮਹਿੰਗਾ ਆ। ਉਹਦੀ ਮੰਗ ਚੀਨ ਦੇ ਵਿੱਚ ਬਹੁਤ ਆ। ਚੀਨ ਦੇ ਵਿੱਚ ਉਹਨੂੰ ਆਪਣੀ ਮਤਲਬ ਆਹ ਫਰਟੀਲਿਟੀ ਜਾਂ ਹੋਰ ਜਿਹੜੀ ਬਾਡੀ ਦੇ ਲਈ, ਉਮਰ ਦੇ ਲਈ ਵੱਧ ਵਧੀਆ, ਉਹ ਬਹੁਤ ਕੰਮ ਦੀ ਚੀਜ਼ ਦੱਸੀ ਜਾਂਦੀ ਹੈ, ਇਹਦੀ ਉੱਥੇ ਵੈਲਿਊ ਬਹੁਤ ਆ। ਉਹ ਇੱਥੋਂ ਉੱਧਰ ਭੇਜੀ ਜਾਂਦੀ ਆ। ਉੱਥੋਂ ਜਿਹੜੀ ਡਰੱਗ ਬਣਾਉਣ ਲਈ, ਫੈਂਟਾਨਿਲ ਬਣਾਉਣ ਦੇ ਲਈ ਜਿਹੜੇ ਉਹਦੇ ਪ੍ਰੀਕਰਸਰਸ ਨੇ, ਜਿਹੜੇ ਉਹਦੇ ਜਿਹੜੀਆਂ ਚੀਜ਼ਾਂ ਰਲਾ ਕੇ ਫੈਂਟਾਨਿਲ ਬਣਨੀ ਆ। ਪਹਿਲਾਂ ਤਾਂ ਸੀਗਾ ਕਿ ਫੈਂਟਾਨਿਲ ਚੀਨ ਤੋਂ ਆ ਰਹੀ ਆ, ਉਹ ਫੈਂਟਾਨਿਲ ਬਣਾਉਣ ਵਾਲਾ ਜਿਹੜਾ ਸਮਾਨ ਆ ਉਹ ਕੈਨੇਡਾ ਚ ਆਉਂਦਾ, ਕੈਨੇਡਾ 'ਚ ਫੈਂਟਾਨਿਲ ਬਣਦੀ ਆ, ਜਿਵੇਂ ਫਾਕਲੈਂਡ ਦੇ ਵਿੱਚ ਇੱਕ ਲੈਬ ਫੜੀ ਗਈ ਸੀ ਇੱਥੇ ਬੀਸੀ ਦੇ ਵਿੱਚ, ਉਹ ਫਿਰ ਇੱਥੋਂ ਦੀਆਂ ਬੰਦਰਗਾਹਾਂ ਤੋਂ ਅਮਰੀਕਾ ਨੂੰ ਭੇਜਿਆ ਜਾਂਦਾ। ਇਹ ਸਾਰਾ ਕਾਰਨ ਇਹਨਾਂ ਟੈਰਿਫ ਦੇ ਪਿੱਛੇ ਜਿਹੜਾ ਦੱਸਿਆ ਜਾ ਰਿਹਾ। ਹੁਣ ਰਿਟੈਲੀਏਸ਼ਨ ਇਧਰਲੇ ਪਾਸੋਂ ਵੀ ਹੋ ਰਹੀ ਆ, ਇਹ ਆਪਣੇ ਪੱਧਰ ਦੇ ਉੱਤੇ ਜੋ ਕੁਝ ਕਰ ਸਕਦੇ ਆ ਕਰਦੇ ਆ, ਪਰ ਇਹਦਾ ਇਕਨੋਮਿਕ ਰਿਸਕ ਦੱਸਿਆ ਜਾ ਰਿਹਾ ਕਿ ਜਿਹੜਾ ਵੱਡਾ ਅਸਰ ਇਹਦਾ ਜਿੰਨਾ ਕੁ ਕਰ ਸਕਦੇ ਉਹ ਸਾਰੇ ਕਰ ਰਹੇ ਆ। ਚਾਹੇ ਅੰਟੈਰੀਓ ਨੇ ਆਪਣੇ ਪੱਧਰ ਦੇ ਉੱਤੇ ਐਲਨ ਮਸਕ ਦੀ ਜਿਹੜੀ ਉਹ ਸਟਾਰ ਲਿੰਕ ਆ ਉਹਦੀ ਟ੍ਰੇਡ ਡੀਲ ਕੈਂਸਲ ਕੀਤੀ ਆ, ਬੀਸੀ ਆਪਣੇ ਪੱਧਰ ਦੇ ਉੱਤੇ ਇਹਨਾਂ ਨੇ ਸਾਰੀ ਅਮਰੀਕਾ ਦੀ ਸ਼ਰਾਬ ਆਪਣੇ ਇੱਥੋਂ ਲਿਕਰ ਸਟੋਰਾਂ ਦੇ ਉੱਤੋਂ ਚੁਕਾ ਦਿੱਤੀ ਆ। ਜਿਹੜਾ ਜਿਹੜਾ ਜਿੱਥੇ ਜਿੱਥੇ ਹੋ ਰਿਹਾ ਉਹ ਕਰ ਰਹੇ ਆ, ਪਰ ਅਮਰੀਕਾ ਦੇ ਉੱਤੇ ਵੀ ਅਸਰ ਪੈ ਰਿਹਾ, ਪਰ ਕਿਉਂਕਿ ਅਮਰੀਕਾ ਦੀ ਇਕਨੋਮੀ ਬਹੁਤ ਵੱਡੀ ਆ, ਉੱਥੇ ਥੋੜ੍ਹਾ ਬਹੁਤਾ ਕੁਝ ਹੋ ਸਕਦਾ। ਕੈਨੇਡਾ ਦੇ ਉੱਤੇ ਬਹੁਤ ਵੱਡਾ ਇਹ ਖਤਰਾ ਆ ਇੱਕ ਤਰ੍ਹਾਂ ਦਾ।
ਲੱਖਾਂ ਨੌਕਰੀਆਂ ਜਾ ਸਕਦੀਆਂ ਤੇ ਉਹਦੇ ਨਾਲ ਇੱਕ ਤਰ੍ਹਾਂ ਦੀ ਜਿਹੜੀ ਇਹ ਕਹਿ ਲਓ ਕਿ ਜਿਹੜਾ ਰਿਸੈਸ਼ਨ ਹੁੰਦਾ, ਉਸ ਕਿਸਮ ਦਾ ਮਾਹੌਲ ਬਣਨ ਦੇ ਅਸਾਰ ਨਜ਼ਰ ਆ ਰਹੇ ਆ। ਮਾਹਰ ਦੱਸ ਰਹੇ ਆ ਕਿ ਇਹ ਚੰਗਾ ਨਹੀਂ ਹੈ, ਇਹਦੇ ਵਿੱਚੋਂ ਬਾਹਰ ਆ ਜਾਊਗਾ ਕੈਨੇਡਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਜ਼ਿਆਦਾ ਜਿਹੜਾ ਇੰਪੈਕਟ ਆ, ਇਕਨੋਮਿਕ ਇੰਪੈਕਟ ਆ, ਉਹ ਬਹੁਤ ਵੱਡਾ ਇਹਨਾਂ ਦੇ ਉੱਤੇ ਪੈਣ ਦੀ ਗੱਲਬਾਤ ਨਜ਼ਰ ਆ ਰਹੀ। ਅਗਲੀ ਗੱਲਬਾਤ ਦੋਸਤੋ ਡੋਜ ਬਾਰੇ। ਡੋਜ ਜਿਹੜਾ ਕਿ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਆ, ਉਹਨਾਂ ਦੀ ਵੈਬਸਾਈਟ ਦੇ ਉੱਤੇ ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਇੱਕ ਸੌ ਪੰਜ ਬਿਲੀਅਨ ਡਾਲਰ ਦੀ ਸੇਵਿੰਗ ਕਰ ਲਈ ਆ। ਪਿਛਲੇ ਹਫਤੇ ਕਹਿੰਦੇ ਸੀ ਕਿ ਪੈਂਹਠ ਬਿਲੀਅਨ ਡਾਲਰ ਤੇ ਹੁਣ ਪੈਂਹਠ ਬਿਲੀਅਨ ਤੋਂ ਬਿਲੀਅਨ ਡਾਲਰ ਤੋਂ ਪਿਛਲੇ ਜਿਹੜਾ ਲਾਸਟ ਵੀਕ ਔਰ ਪੈਂਹਠ ਬਿਲੀਅਨ ਡਾਲਰ ਤੋਂ ਵਧਾ ਕੇ ਹੁਣ ਇਹ ਕਹਿੰਦੇ ਵੀ ਸਾਡੀ ਬਚਤ ਜਿਹੜੀ ਇੱਕ ਸੌ ਪੰਜ ਬਿਲੀਅਨ ਡਾਲਰ ਦੀ ਹੋ ਗਈ ਹੈ। ਹਾਲਾਂਕਿ ਇਹਨੂੰ ਕੋਈ ਵੈਰੀਫਾਈ ਨਹੀਂ ਕੀਤਾ ਗਿਆ। ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਇੱਕ ਇਹੋ ਜਿਹਾ ਵਿਭਾਗ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਬਣਾਇਆ, ਜਿਹਦੇ ਮੁਖੀ ਐਲਨ ਮਸਕ ਨੂੰ ਬਣਾਇਆ ਗਿਆ। ਉਹਨਾਂ ਦਾ ਕੰਮ ਕੀ? ਐਲਨ ਮਸਕ ਨੇ ਇਹ ਕਿਹਾ ਵੀ ਸਰਕਾਰ ਦੇ ਵਿੱਚ ਗੜਬੜਾਂ ਬਹੁਤ ਹੋ ਰਹੀਆਂ, ਮੈਂ ਪੈਸੇ ਕੱਟ ਕਰਨੇ ਆ, ਖਰਚੇ ਕੱਟ ਕਰਨੇ ਆ ਤੇ ਪੈਸੇ ਬਚਾਉਣੇ ਆ, ਸਰਕਾਰ ਦੇ ਜਿਹੜਾ ਘਾਟਾ ਆ ਉਹ ਪੂਰਾ ਕਰਨਾ, ਜਿਹੜਾ ਕਰਜ਼ਾ ਆ ਉਹ ਲੱਥੂਗਾ, ਜਿਹੜੀ ਟੈਕਸ ਪੇਅਰ ਦਾ ਪੈਸਾ ਆ ਉਹ ਬਚੂਗਾ। ਹੁਣ ਉਹ ਇੱਕ ਨੰਬਰ ਬਹੁਤ ਹੈਰਾਨੀਜਨਕ ਆ, ਇੱਕ ਸੌ ਪੰਜ ਬਿਲੀਅਨ ਡਾਲਰ ਉਹ ਕਹਿੰਦੇ ਬਚਾ ਲਿਆ। ਪਿਛਲੇ ਮਹੀਨੇ ਕਹਿੰਦੇ ਸੀ ਪੈਂਹਠ ਬਿਲੀਅਨ ਡਾਲਰ, ਹੁਣ ਜਿਹੜੀ ਇਹਨਾਂ ਦੀ ਵੈਬਸਾਈਟ ਦੱਸਦੀ ਆ ਕਿ ਇੱਕ ਸੌ ਪੰਜ ਬਿਲੀਅਨ ਡਾਲਰ। ਲੋਕ ਇਸ ਗੱਲ ਤੇ ਯਕੀਨ ਤਾਂ ਕਰ ਸਕਦੇ ਆ ਜੇਕਰ ਇਹਨੂੰ ਵਿਸਥਾਰ ਦੇ ਵਿੱਚ ਦੱਸਿਆ ਜਾਵੇ, ਇਹਨੂੰ ਮਤਲਬ ਤੋੜ ਕੇ ਫਿਗਰ ਦੱਸੀ ਜਾਵੇ ਵੀ ਇੰਨੇ ਇੱਥੇ ਬਚ ਗਏ, ਇੰਨੇ ਇੱਥੇ, ਉਹ ਨਹੀਂ ਦੱਸਿਆ ਜਾ ਰਿਹਾ। ਓਵਰਆਲ ਕਿਹਾ ਜਾ ਰਿਹਾ। ਜਿਹੜੀ ਅਨਵੈਰੀਫਾਈਡ ਆ ਇਹ, ਇਹਨਾਂ ਨੇ ਇਹ ਕਿਹਾ ਆ ਕਿ ਇੱਕ ਸੌ ਪੰਜ ਬਿਲੀਅਨ ਡਾਲਰ ਜਿਹੜਾ ਸਿਰਫ ਉਹਦੀਆਂ ਰਸੀਦਾਂ ਕਹਿ ਲਓ ਕਿ ਕੁਛ ਅਮਾਉਂਟ ਦੀਆਂ ਹੀ ਦੱਸੀਆਂ ਜਾ ਰਹੀਆਂ। ਸੋ ਉੱਥੋਂ ਕਲੀਅਰ ਨਹੀਂ ਹੋ ਰਿਹਾ ਵੀ ਇਹ ਜੋ ਕਹਿ ਰਹੇ ਹੋ ਕੀ ਕਹਿ ਰਿਹਾ, ਕੀਤਾ ਕੀ ਹੈ ਇਹਨਾਂ ਨੇ। ਰਿਪੋਰਟ ਇਹ ਕਹਿੰਦੀ ਆ ਕਿ ਦੋ ਹਜ਼ਾਰ ਤਿੰਨ ਸੌ ਚੌਂਤੀ ਕੰਟਰੈਕਟ ਕੈਂਸਲ ਕਰ ਦਿੱਤੇ ਇਹਨਾਂ ਨੇ, ਜਿਹੜਾ ਦੀ ਕੀਮਤ ਲਗਭਗ ਅੱਠ ਪੁਆਇੰਟ ਅੱਠ ਬਿਲੀਅਨ ਡਾਲਰ ਮੰਨੀ ਜਾ ਰਹੀ ਹੈ। ਸੋ ਇਹ ਪਿਛਲੇ ਹਫਤੇ ਨੌਂ ਪੁਆਇੰਟ ਛੇ ਡਾਲਰ ਦੀ ਸੇਵਿੰਗ ਕਹਿੰਦੇ ਸੀ, ਹੁਣ ਉਹਦੇ ਤੇ ਅੱਠ ਪੁਆਇੰਟ ਅੱਠ ਕਹਿ ਦਿੱਤੀ ਆ। ਤੇ ਉਹ ਪਿਛਲੇ ਮਹੀਨੇ ਕਹਿੰਦੇ ਸੀ ਇਹ ਦੋ ਹਜ਼ਾਰ ਦੋ ਸੌ ਨੜਿਨਵੇਂ ਕੰਟਰੈਕਟ ਆ, ਹੁਣ ਇਹ ਕਹਿ ਰਹੇ ਆ ਕਿ ਦੋ ਹਜ਼ਾਰ ਤਿੰਨ ਸੌ ਚੌਂਤੀ ਕੰਟਰੈਕਟ ਕੈਂਸਲ ਕੀਤੇ। ਇਹਦੇ ਵਿੱਚੋਂ ਸੱਚ ਕੀ ਆ ਇਹ ਪਤਾ ਨਹੀਂ। ਜਿਹੜੀ ਕੰਟਰੈਕਟ ਕੈਂਸਲ ਕੈਂਸਲੇਸ਼ਨਸ ਆ, ਜਿਹੜੀਆਂ ਇਹ ਪੈਸਾ ਬਚ ਰਿਹਾ, ਮਨੀ ਕਿੱਥੋਂ ਬਚ ਰਹੀ ਆ, ਜਿਹਦੇ ਵਿੱਚ ਜਿਹੜੀ ਐਸੈਟ ਸੇਲ, ਫਰਾਡ ਐਲੀਮੀਨੇਸ਼ਨ ਇਹ ਕਹਿੰਦੇ ਕੀਤੀ ਆ, ਵਰਕਫੋਰਸ ਰਿਡਕਸ਼ਨ ਕੀਤੀ ਆ, ਹੋਰ ਬਹੁਤ ਕੁਝ ਕੀਤਾ ਆ। ਕਈ ਉਹਦੀ ਜਿਹੜੇ ਕੰਟਰੈਕਟਸ ਨੇ ਜਿਹੜੇ ਪਹਿਲਾਂ ਲਿਸਟ ਕੀਤੇ ਗਏ ਸੀਗੇ ਉਹ ਕੈਂਸਲ ਕੀਤੇ ਗਏ ਆ। ਜਿੱਦਾਂ ਇੱਕ ਪੁਆਇੰਟ ਨੌਂ ਬਿਲੀਅਨ ਦਾ ਆਰ ਐਸ I R S ਦਾ, ਮਾਫੀ ਚਾਹੁੰਦੇ ਹਾਂ, ਜਿਹੜਾ ਇੱਕ ਪੁਆਇੰਟ ਪੰਜ ਬਿਲੀਅਨ ਦਾ I R S the contract ਸੀਗਾ ਉਹ ਡਿਲੀਟ ਕਰ ਦਿੱਤਾ ਜਦੋਂ ਉਹਨਾਂ ਨੇ ਆਪ ਵੈਰੀਫਾਈ ਕੀਤਾ ਕਿ ਇਹ ਕੈਂਸਲ ਕੀਤਾ ਗਿਆ ਪਿਛਲੇ ਸਾਲ ਜਦੋਂ ਕਿ ਬਾਈਡਨ ਐਡਮਿਨਿਸਟ੍ਰੇਸ਼ਨ ਸੀ। ਹੁਣ ਪਤਾ ਨਹੀਂ ਤੇ ਉਹ ਅੰਕਾਂ ਨੂੰ ਅੱਗੇ ਪਿੱਛੇ ਕਰਕੇ ਆਪਣੇ ਖਾਤੇ 'ਚ ਪਾਇਆ ਜਾ ਰਿਹਾ ਜਾਂ ਸੱਚਮੁੱਚ ਇਹ ਕੋਈ ਪੈਸਾ ਬਚਾ ਰਿਹਾ ਅਮਰੀਕਾ ਦਾ, ਇਹ ਪਤਾ ਨਹੀਂ ਹੈ। ਜਿਹੜਾ ਡੋਜ ਆ, ਇਹਨਾਂ ਨੇ ਵੀ ਆਪਣਾ ਇਹ ਰਿਵਾਈਜ਼ ਕਰ ਦਿੱਤਾ ਸਾਰਾ। ਵੱਡੇ ਕਲੇਮ ਉਹਨਾਂ ਨੇ ਕੀਤੇ ਸੀ ਕਿ ਅੱਠ ਬਿਲੀਅਨ ਡਾਲਰ ਨੂੰ ਬਾਅਦ ਦੇ ਵਿੱਚ ਉਹ ਕਹਿੰਦੇ ਜੀ ਗਲਤੀ ਲੱਗ ਗਈ, ਬਿਲੀਅਨ ਨਹੀਂ ਮਿਲੀਅਨ ਸੀ।
ਸੋ ਬੱਬੇ ਦੀ ਥਾਂ ਤੇ ਐਮ ਮਤਲਬ ਮਿਲੀਅਨ ਦੇ ਨਾਲ ਉਹਨਾਂ ਨੇ ਇਹਨੂੰ ਕਹਿ ਦਿੱਤਾ ਵੀ ਇਹ ਕਲੈਰੀਕਲ ਐਰਰ ਸੀਗਾ। ਉਹ ਮਤਲਬ ਐਸ ਕਿਸਮ ਦੀਆਂ ਗੱਲਾਂ, ਪਰ ਦਾਅਵਾ ਉਹਨਾਂ ਦੀ ਵੈਬਸਾਈਟ ਦਾ ਇਹ ਹੈ ਕਿ ਅਸੀਂ ਇੱਕ ਸੌ ਪੰਜ ਬਿਲੀਅਨ ਡਾਲਰ ਬਚਾ ਲਿਆ ਹੈ। ਕਈ ਕੰਟਰੈਕਟ ਜਿਹੜੇ ਆ ਉਹ ਕੈਂਸਲ ਕੀਤੇ ਜਾ ਰਹੇ ਨੇ, ਸੋ ਗ੍ਰਾਂਟ ਕੈਂਸਲ ਹੋਈਆਂ। ਡੋਜ ਨੇ ਇਹ ਵੀ ਕਿਹਾ ਆ ਕਿ ਦਸ ਪੁਆਇੰਟ ਤਿੰਨ ਬਿਲੀਅਨ ਡਾਲਰ ਦੀ ਫੈਡਰਲ ਗ੍ਰਾਂਟ ਕੈਂਸਲ ਕੀਤੀ ਹੈ, ਪਰ ਜਿਹੜਾ ਇਹਨਾਂ ਨੇ ਏਜੰਸੀ ਦਾ ਨਾਂ ਹੀ ਦੱਸਿਆ ਆ, ਉਹਦੀ ਡਿਟੇਲ ਅੱਗਿਓਂ ਨਹੀਂ ਦੱਸੀ। ਰੀਅਲ ਐਸਟੇਟ ਦੀਆਂ ਜਿਹੜੀਆਂ ਲੀਜ਼ਾਂ ਸੀਗੀਆਂ, ਲੀਜ਼ ਸੀਗੀਆਂ, ਇਹ ਵੀ ਇਹਨਾਂ ਨੇ ਦੱਸਿਆ ਕਿ ਛੇ ਸੌ ਸੱਠ ਮਿਲੀਅਨ ਡਾਲਰ ਦੀ ਫੈਡਰਲ ਰੀਅਲ ਐਸਟੇਟ ਜਿਹੜੀ ਲੀਜ਼ ਸੀਗੀਆਂ, ਉਹ ਇਹਨਾਂ ਨੇ ਜਿਹੜੀਆਂ ਕੀਤੀਆਂ। ਹੁਣ ਉਹਦੇ ਵਿੱਚੋਂ ਟਰਾਂਸਪੇਰੈਂਸੀ ਆ, ਜਿਹੜੀ ਪਾਰਦਰਸ਼ਤਾ ਆ, ਉਹਦੇ ਬਾਰੇ ਸ਼ੱਕ ਆ, ਪਰ ਦਾਅਵਾ ਕੀਤਾ ਜਾ ਰਿਹਾ ਕਿ ਇੱਕ ਸੌ ਪੰਜ ਬਿਲੀਅਨ ਡਾਲਰ ਬਚਾ ਲਿਆ ਗਿਆ। ਅਗਲੀ ਖਬਰ ਕੈਲੀਫੋਰਨੀਆ ਤੋਂ। ਕੈਲੀਫੋਰਨੀਆ ਦੇ ਵਿੱਚ ਗਵਰਨਰ ਗੈਵਨ ਨਿਊਸਮ ਨੇ ਉਹਨਾਂ ਨੇ ਜਿਹੜਾ ਇੱਕ ਆਪਣਾ ਐਗਜ਼ੀਕਿਊਟਿਵ ਆਰਡਰ, ਇੱਕ ਜਿਹੜਾ ਕਾਰਜਕਾਰੀ ਨਿਰਦੇਸ਼ ਜਾਰੀ ਕੀਤਾ ਆ ਕਿ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਕਿ ਜਿਹੜੇ ਕਾਮੇ ਨੇ, ਵਰਕਰ ਨੇ, ਇਹਨਾਂ ਨੂੰ ਘੱਟੋ ਘੱਟ ਚਾਰ ਦਿਨ ਹਫ਼ਤੇ ਦੇ ਵਿੱਚ ਕੰਮ ਕਰਨਾ ਚਾਹੀਦਾ ਆ ਕੇ ਦਫ਼ਤਰ ਦੇ ਵਿੱਚੋਂ ਜੁਲਾਈ ਇੱਕ ਵੀਹ ਸੌ ਪੱਚੀ ਤੋਂ। ਕੋਵਿਡ ਦੇ ਦੌਰਾਨ ਬਹੁਤ ਸਾਰੇ ਕੰਮ ਘਰੋਂ ਹੋ ਗਏ ਸੀ, ਰਿਮੋਟਲੀ ਹੋ ਗਏ ਸੀ, ਫਿਰ ਹਾਈਬ੍ਰਿਡ ਹੋ ਗਏ। ਹਾਈਬ੍ਰਿਡ ਦੇ ਵਿੱਚ ਕੋਈ ਕਦੇ ਆ ਗਿਆ, ਕੋਈ ਨਹੀਂ ਆ ਗਿਆ। ਇਹਨਾਂ ਨੇ ਹੁਣ ਜ਼ਰੂਰੀ ਕਰਤਾ ਵੀ ਪਹਿਲੀ ਜੁਲਾਈ ਵੀਹ ਸੌ ਪੱਚੀ ਤੋਂ ਘੱਟੋ ਘੱਟ ਚਾਰ ਦਿਨ ਆ ਕੇ ਤੁਹਾਨੂੰ ਹਫ਼ਤੇ ਦੇ ਵਿੱਚ ਕੰਮ ਦਫ਼ਤਰ ਦੇ ਵਿੱਚ ਕਰਨਾ ਪਊਗਾ। ਐਕਸੈਪਸ਼ਨ ਹੋ ਸਕਦੀ ਹੈ, ਕਿਸੇ ਮੁਲਾਜ਼ਮ ਨੂੰ ਵੀ ਛੋਟ ਦਿੱਤੀ ਜਾ ਸਕਦੀ ਹੈ, ਪਰ ਇਹ ਕੇਸ ਬਾਈ ਕੇਸ ਹੋਊਗੀ। ਇਹਦਾ ਫੈਸਲਾ ਉਸ ਤਰੀਕੇ ਨਾਲ ਕੀਤਾ ਜਾਊਗਾ। ਜਿਹੜੀ ਜ਼ਿਆਦਾ ਚੰਗੀ ਕੋਲੈਬੋਰੇਸ਼ਨ ਆ, ਇਹਦਾ ਗੋਲ ਇਹ ਆ ਕਿ ਟੀਮ ਵਰਕ ਨੂੰ ਇੰਪਰੂਵ ਕਰਨਾ, ਕਮਿਊਨੀਕੇਸ਼ਨ ਹੋਵੇ, ਡਿਸੀਜਨ ਮੇਕਿੰਗ ਹੋਵੇ, EMPLOYEES ਜਿਹੜੇ ਆ ਉਹ ਇਕੱਠੇ ਹੋ ਕੇ ਇਨ ਪਰਸਨ ਕੰਮ ਕਰਨ। ਜਿਹੜੀ ਮੈਂਟਰਸ਼ਿਪ ਤੇ ਟ੍ਰੇਨਿੰਗ ਆ ਕਿ ਆਫਿਸ ਦੇ ਵਿੱਚ ਕੰਮ ਕਰਨ ਦੇ ਨਾਲ ਜਿਹੜੇ ਨਵੇਂ EMPLOYEE ਆਉਂਦੇ ਆ ਉਹਨਾਂ ਨੂੰ ਜ਼ਿਆਦਾ ਚੰਗੀ ਤਰ੍ਹਾਂ ਸਿੱਖਦੇ, ਮਤਲਬ ਆਪ ਆ ਕੇ ਫਾਇਦੇ ਦੱਸੇ ਜਾ ਰਹੇ ਆ ਵੀ ਇੱਥੇ ਕੰਮ ਕਰਨ ਦੇ ਕੀ ਫਾਇਦੇ ਹੁੰਦੇ ਆ, ਇਨ ਪਰਸਨ ਦਫ਼ਤਰ ਦੇ ਵਿੱਚ ਜਾ ਕੇ ਕੰਮ ਕਰਨ ਦਾ, ਉੱਥੇ ਸੁਪਰਵਿਜ਼ਨ ਆ ਜਾਂ ਤੁਹਾਡੀ ਅਕਾਊਂਟੇਬਿਲਟੀ ਇਹਦੇ ਉੱਤੇ ਹੁੰਦੀ ਆ। ਉਹ ਚਾਹੁੰਦੇ ਆ ਕਿ ਕੈਲੀਫੋਰਨੀਆ ਦੇ ਵਿੱਚ ਅਸੀਂ ਬੈਟਰ ਸਰਵਿਸਿਜ਼ ਦੇ ਸਕੀਏ ਤੇ ਜ਼ਿਆਦਾ ਐਫੀਸ਼ੀਐਂਟ ਸਰਕਾਰ ਜਿਹੜੀ ਹੋ ਸਕੇ। ਫੈਡਰਲ ਵਰਕਰ ਨੂੰ ਹਾਇਰ ਕਰਨ ਦਾ ਪਲਾਨ ਵੀ ਇਹ ਬਣਾ ਰਿਹਾ ਕੈਲੀਫੋਰਨੀਆ। ਜਿਹੜੀ ਜਿਹੜੇ ਫੈਡਰਲ EMPLOYEES ਹੈਗੇ ਆ, ਫਾਰਮਰ ਸਾਬਕਾ ਫੈਡਰਲ EMPLOYEE ਹੈਗੇ ਆ, ਉਹਨਾਂ ਨੂੰ ਬਹੁਤ ਮਹੱਤਵਪੂਰਨ ਨੌਕਰੀਆਂ ਜਿਵੇਂ ਕਿ ਫਾਇਰ ਫਾਈਟਿੰਗ, ਵੈਦਰ ਫੋਰਕਾਸਟਿੰਗ ਜਾਂ ਜਿਹੜੀ ਕਲਾਈਮੇਟ ਰੈਜ਼ਿਲੀਅੰਸ ਦੇ ਉੱਤੇ ਕੰਮ ਕਰਨ ਦੇ ਬਾਰੇ ਵੀ ਵਿਚਾਰ ਕੀਤੀ ਜਾ ਰਹੀ ਹੈ। ਕੈਲੀਫੋਰਨੀਆ ਦੇ ਵਿੱਚ ਇਸ ਵੇਲੇ ਦੋ ਲੱਖ ਚੌਵੀ ਹਜ਼ਾਰ ਦੇ ਕਰੀਬ ਫੁੱਲ ਟਾਈਮ EMPLOYEES ਨੇ, ਜਿਨ੍ਹਾਂ ਦੇ ਵਿੱਚੋਂ ਬਹੁਤੇ ਤਾਂ ਪਹਿਲਾਂ ਹੀ ਇਨ ਪਰਸਨ ਕੰਮ ਕਰਦੇ ਆ, ਮਤਲਬ ਦਫ਼ਤਰ ਦੇ ਵਿੱਚ ਜਾ ਕੇ ਕੰਮ ਕਰਦੇ। ਕੁਝ ਕੰਮ ਹੀ ਇਹੋ ਜਿਹੇ ਨੇ ਜਿਵੇਂ ਪੁਲਿਸ ਦਾ ਕੰਮ ਆ ਜਾਂ ਹੈਲਥ ਕੇਅਰ ਦਾ ਕੰਮ ਆ ਜਾਂ ਸੇਫਟੀ ਇੰਸਪੈਕਟਰਸ ਨੇ, ਉਹਨਾਂ ਨੂੰ ਉੱਥੇ ਜਾਣਾ ਹੀ ਪੈਂਦਾ ਆ। ਦੂਜਾ ਇਹ ਆ ਕਿ ਹੁਣ ਜੇ ਇਹਨਾਂ ਨੂੰ ਦਫ਼ਤਰ ਦੇ ਵਿੱਚ ਸੱਦਿਆ ਜਾ ਰਿਹਾ ਤੇ ਉੱਥੇ ਦਫ਼ਤਰ ਵੀ ਹੋਣੇ ਚਾਹੀਦੇ ਆ।
ਉਹਦੀ ਕਮਿਊਟ ਦਾ ਉਹਨਾਂ ਕੋਲੇ ਪ੍ਰਬੰਧ ਵੀ ਹੋਣਾ ਚਾਹੀਦਾ, ਕਿੱਧਰੋਂ ਆਉਣਾ, ਕਿੱਦਾਂ ਜਾਣਾ। ਜਿਹੜੀਆਂ ਇਹ ਪਲੈਨਿੰਗ ਵੀ ਏਜੰਸੀਜ਼ ਕਰ ਰਹੀਆਂ। ਲੇਬਰ ਯੂਨੀਅਨ ਦਾ ਨੋਟੀਫਿਕੇਸ਼ਨ, ਜਿਹੜੀ ਸਟੇਟ ਦੇ ਹਿਊਮਨ ਰਿਸੋਰਸ ਡਿਵੈਲਪਮੈਂਟ ਆ, ਉਹਨਾਂ ਨੇ ਲੇਬਰ ਯੂਨੀਅਨ ਨੂੰ ਇਨਫੋਰਮ ਕਰਨਾ ਆ ਤੇ ਗਾਈਡਲਾਈਨਸ ਜਿਹੜੀਆਂ ਫਿਰ ਉਹਨੂੰ ਮੈਨੇਜ ਕਰਨ ਦੇ ਲਈ ਅੱਗੇ ਦਿੱਤੀਆਂ ਜਾਣਗੀਆਂ। ਕੱਲ੍ਹ ਇੱਕ ਵੱਡਾ ਫੈਸਲਾ ਆਇਆ, ਰਾਸ਼ਟਰਪਤੀ ਟਰੰਪ ਨੇ ਯੂਕਰੇਨ ਦੀ ਮਿਲਟਰੀ ਏਡ ਰੋਕ ਦਿੱਤੀ, ਬੰਦ ਕਰ ਦਿੱਤੀ। ਪ੍ਰੈਜ਼ੀਡੈਂਟ ਟਰੰਪ ਨੇ ਇਹ ਏਡ ਰੋਕ ਦਿੱਤੀ। ਜਦੋਂ ਵਲਾਦੀਮੀਰ ਜ਼ੈਲੈਂਸਕੀ ਇੱਥੇ ਵਾਈਟ ਹਾਊਸ ਦੇ ਵਿੱਚ ਆਏ ਸੀ, ਉਹਦੇ ਤੋਂ ਬਾਅਦ ਕਿੰਨਾ ਵੱਡਾ ਵਿਵਾਦ ਹੋਇਆ ਅਸੀਂ ਸਾਰੇ ਜਾਣਦੇ ਹਾਂ। ਪਰ ਹੁਣ ਇਹਨਾਂ ਨੇ ਉਹਨਾਂ ਦੀ ਸਾਰੀ ਦੀ ਸਾਰੀ ਏਡ ਬੰਦ ਕਰ ਦਿੱਤੀ ਵੀ ਅਸੀਂ ਤੁਹਾਨੂੰ ਕੋਈ ਹਥਿਆਰ, ਕੋਈ ਪੈਸਾ ਧੇਲਾ ਨਹੀਂ ਦੇਣਾ। ਇਹਦੇ ਨਾਲ ਹੋ ਕੀਤਾ ਕੀ ਜਾ ਰਿਹਾ? ਦੁਨੀਆ ਦੇ ਵਿੱਚ ਪਿਛਲੇ ਥੋੜ੍ਹੇ ਦਿਨਾਂ ਦੇ ਵਿੱਚ ਵਿਸ਼ਵ ਪੱਧਰ ਦੇ ਉੱਤੇ ਰਾਜਨੀਤਿਕ ਸਮੀਕਰਨਾਂ ਬਹੁਤ ਬਦਲੀਆਂ। ਪਤਾ ਨਹੀਂ ਲੱਗਿਆ ਕਿ ਕੀ ਹੋ ਗਿਆ, ਜਾਂ ਇਦਾਂ ਕਹਿ ਲਓ ਖੱਬਾ ਸੱਜੇ ਚਲੇ ਗਿਆ, ਸੱਜਾ ਖੱਬੇ ਚਲੇ ਗਿਆ। ਯੂਕਰੇਨ ਦੇ ਉੱਤੇ ਅਮਰੀਕਾ ਪ੍ਰੈਸ਼ਰ ਪਾਉਣਾ ਚਾਹੁੰਦਾ ਇਸ ਵੇਲੇ ਕਿ ਤੁਸੀਂ ਸਾਡੀ ਗੱਲ ਮੰਨ ਕੇ ਰੂਸ ਦੇ ਨਾਲ ਸਮਝੌਤਾ ਕਰ ਲਓ, ਇਹਦੇ ਵਿੱਚ ਲੜਾਈ ਬੰਦ ਹੋਊਗੀ, ਲੋਕਾਂ ਦਾ ਨੁਕਸਾਨ ਨਹੀਂ ਹੋਊਗਾ, ਉਹਦੇ ਬਦਲੇ ਥੋੜ੍ਹੀ ਬਹੁਤੀ ਜ਼ਮੀਨ ਤੁਸੀਂ ਰੂਸ ਨੂੰ ਦੇ ਦਿਓ ਜਿੰਨੀ ਹੈਗੀ ਆ, ਜਿੰਨਾ ਅਸੀਂ ਤੁਹਾਨੂੰ ਖਰਚਾ ਦਿੱਤਾ ਹੁਣ ਤੱਕ, ਜਿੰਨਾ ਪੈਸਾ ਦਿੱਤਾ, ਉਹਦੇ ਬਦਲੇ ਦੇ ਵਿੱਚ ਸਾਨੂੰ ਜਿਹੜੇ ਤੁਹਾਡੇ ਰੇਅਰ ਅਰਥ ਮੈਟਲਸ ਨੇ, ਜਿਹੜੇ ਖਣਿਜ ਪਦਾਰਥ ਨੇ ਬਹੁਤ ਜ਼ਰੂਰੀ, ਉਹ ਸਾਨੂੰ ਦੇ ਦਿਓ। ਬਹੁਤੀ ਹੱਦ ਤੱਕ ਯੂਕਰੇਨ ਇਹਦੇ ਨਾਲ ਮੰਨ ਵੀ ਗਿਆ। ਹੁਣ ਇਹ ਫੈਸਲਾ ਲੈਣ ਤੋਂ ਪਹਿਲਾਂ ਯੂਕਰੇਨ ਨੂੰ ਕਿਸੇ ਨੇ ਨਹੀਂ ਪੁੱਛਿਆ। ਮਤਲਬ ਇੱਕੋ ਹੀ ਆ ਰਾਸ਼ਟਰਪਤੀ ਟਰੰਪ ਦੇ ਕਹਿਣ ਅਨੁਸਾਰ ਕਿ ਵਾਈਟ ਹਾਊਸ ਇਹ ਕਹਿੰਦਾ ਆ ਕਿ ਜੇ ਏਡ, ਇਹਦੀ ਏਡ ਪੌਜ਼ ਕਰਨ ਦਾ ਮਤਲਬ ਇਹੀ ਆ ਕਿ ਯੂਕਰਾਂ ਯੂਕਰੇਨ ਨੂੰ ਜਿਹੜਾ ਇੱਕ ਸ਼ਾਂਤੀ ਵਾਰਤਾ ਵੱਲ ਨੂੰ ਤੋਰਿਆ ਜਾ ਸਕੇ। ਜੇ ਅਮਰੀਕਾ ਯੂਕਰੇਨ ਦੀ ਮਦਦ ਕਰੀ ਜਾਂਦਾ, ਹਥਿਆਰ ਦੇਈ ਜਾਂਦਾ, ਉਹਨਾਂ ਨੇ ਲੜੀ ਜਾਣਾ। ਲੜਨ ਤੋਂ ਬਾਅਦ ਕੀ ਆ, ਲੋਕਾਂ ਦਾ ਨੁਕਸਾਨ ਹੋ ਰਿਹਾ ਦੋਵਾਂ ਪਾਸਿਆਂ ਦੇ ਵਿੱਚ ਤੇ ਸ਼ਾਂਤੀ ਵੱਲੋਂ ਗੱਲ ਨਹੀਂ ਤੁਰ ਰਹੀ। ਇਸ ਕਰਕੇ ਕਹਿੰਦੇ ਅਸੀਂ ਏਡ ਹੀ ਬੰਦ ਕਰ ਦਿੱਤੀ ਹੈ ਵੀ ਆਪੇ ਹੀ ਸ਼ਾਂਤੀ ਦੀ ਗੱਲ ਇਹ ਕਰਨਗੇ। ਯੂਕਰੇਨ ਦੇ ਨਾਲ ਕੋਈ ਕੰਸਲਟ ਨਹੀਂ ਕੀਤਾ ਗਿਆ। ਹੁਣ ਜਿਹੜੀ ਯੂ ਐਸ ਰਸ਼ੀਆ ਨੈਗੋਸ਼ੀਏਸ਼ਨ ਆ ਉਹ ਚੱਲੂਗੀ ਤੇ ਅਫੀਸ਼ੀਅਲ ਜਿਹੜੇ ਆ ਕਈ ਫੈਸਲਿਆਂ ਤੋਂ ਇਸ ਵੇਲੇ ਹੈਰਾਨ ਵੀ ਨੇ। ਸੋ ਇਹਦੇ ਵਿੱਚ ਟੌਪ ਯੂ ਐਸ ਅਫੀਸ਼ੀਅਲ ਇਨਵੋਲਵ ਹੈਗੇ। ਕੁਦਰਤੀ ਤੌਰ ਦੇ ਉੱਤੇ ਆਪਾਂ ਜਾਣਦੇ ਹਾਂ ਕਿ ਰਾਸ਼ਟਰਪਤੀ ਟਰੰਪ, ਉਪ ਰਾਸ਼ਟਰਪਤੀ ਜੇਡੀ ਵੈਂਸ ਤੇ ਜਿਹੜੇ ਸੈਕਟਰੀ ਆਫ ਸਟੇਟ ਨੇ ਮਾਰਕੋ ਰੂਬੀਓ, ਇਹ ਸ਼ਾਮਲ ਨੇ। ਯੂ ਐਸ ਦੇ ਖਿਲਾਫ ਕਈ ਆਪਰੇਸ਼ਨ ਵੀ ਬੰਦ ਕੀਤੇ। ਯੂ ਐਸ ਮਿਲਟਰੀ ਨੇ ਆਪਣੇ ਸਾਈਬਰ ਆਪਰੇਸ਼ਨ ਜਿਹੜੇ ਰੂਸ ਦੇ ਖਿਲਾਫ ਕੀਤੇ ਜਾ ਰਹੇ ਸੀ ਉਹਨੂੰ ਬੰਦ ਕਰ ਦਿੱਤਾ। ਮਤਲਬ ਉਹ ਕਹਿੰਦੇ ਇਹੀ ਹੈ ਕਿ ਅਸੀਂ ਸ਼ਾਂਤੀ ਚਾਹੁੰਦੇ, ਚਾਹੇ ਉਹ ਸਾਈਬਰ ਲੈਵਲ ਦੇ ਉੱਤੇ ਹੋਵੇ ਜਾਂ ਦੂਜੇ ਲੈਵਲ ਦੇ ਉੱਤੇ ਹੋਵੇ। ਯੂਰਪੀਅਨ ਦੇਸ਼ ਜਿਹੜੇ ਨੇ ਉਹ ਚਿੰਤਤ ਨੇ, ਜਾਂ ਹੁਣ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕਰੀਏ ਕੀ, ਉਹ ਵਿੱਚ ਵਿਚਾਲੇ ਰਹਿ ਗਏ ਆ। ਯੂਕਰੇਨ ਦੀ ਸਪੋਰਟ ਕਰ ਨਹੀਂ ਸਕਦੇ, ਕਰਨਾ ਚਾਹੁੰਦੇ ਆ, ਰੂਸ ਦੇ ਨਾਲ ਤੇ ਜਾ ਨਹੀਂ ਸਕਦੇ। ਯੂਕਰੇਨ ਦੀ ਸਪੋਰਟ ਅਮਰੀਕਾ ਤੋਂ ਬਿਨਾਂ ਕਰਨ ਦਾ ਕੋਈ ਫਾਇਦਾ ਨਹੀਂ। ਉਹਨਾਂ ਦੇ ਰਿਸੋਰਸ, ਆਪਣੇ ਯੂਰਪ ਦੇ ਰਿਸੋਰਸ ਜਿਹੜੇ ਕੰਟਰੀਜ਼ ਨੇ ਉਹ ਘੱਟ ਨੇ, ਉਹ ਯੂਕਰੇਨ ਦੀ ਕਿੰਨੀ ਕੁ ਮਦਦ ਕਰ ਸਕਦੇ ਆ? ਤੇ ਅਮਰੀਕਾ ਜਿਹੜਾ ਪਾਸੇ ਹੋ ਗਿਆ। ਹੁਣ ਉਹ ਯੂਰਪੀਅਨ ਕੰਟਰੀਜ਼ ਨੂੰ ਇਹ ਨਹੀਂ ਪਤਾ ਲੱਗਦਾ ਵੀ ਕੱਲ੍ਹ ਜਿਹਦੇ ਕੱਲ੍ਹ ਤੱਕ ਅਸੀਂ ਜਿਹਦੇ ਨਾਲ ਲੜਦੇ ਸੀ ਰੂਸ ਦੇ ਨਾਲ, ਹੁਣ ਉਹਦੇ ਹੱਕ 'ਚ ਚਲੇ ਜਾਈਏ ਜਾਂ ਯੂਕਰੇਨ ਤੋਂ ਪਿੱਛੇ ਹਟ ਜਾਈਏ। ਇੱਥੋਂ ਤੱਕ ਕਿ ਅਮਰੀਕਾ ਦੀ ਕਾਂਗਰਸ ਦੇ ਵਿੱਚ ਵੀ ਬੈਕਲੈਸ਼ ਆ। ਬਹੁਤ ਸਾਰੇ ਜਿਹੜੇ ਡੈਮੋਕਰੈਟਸ ਨੇ ਤੇ ਕੁਝ ਰਿਪਬਲਿਕਨ ਨੇ, ਉਹਨਾਂ ਨੇ ਬਹੁਤ ਸਖਤ ਆਲੋਚਨਾ ਕੀਤੀ ਆ ਡੋਨਲਡ ਟਰੰਪ ਦੀ ਵੀ ਇਹ ਸਿੱਧਾ ਸਿੱਧਾ ਯੂਕਰੇਨ ਦੇ ਨਾਲ ਧੋਖਾ ਆ। ਯੂਕਰੇਨ ਜਿਹੜਾ ਕਿ ਸਿੱਧਾ ਅਮਰੀਕਾ ਦੀ ਸਪੋਰਟ ਦੇ ਉੱਤੇ ਖੜਾ ਸੀ ਤੇ ਉਹਨਾਂ ਨਾਲ ਲੜ ਰਿਹਾ ਸੀ। ਸੋ ਹੁਣ ਇਹ ਮਾਮਲੇ ਦੇ ਵਿੱਚ ਜਿਹੜੀ ਸਾਰੀ ਦੀ ਸਾਰੀ ਏਡ ਆ ਉੱਥੇ ਦੀ ਬੰਦ ਕਰ ਦਿੱਤੀ ਗਈ ਹੈ। ਇੱਥੇ ਇਹ ਵੀ ਗੱਲ ਦੱਸਣ ਵਾਲੀ ਆ ਕਿ ਅਮਰੀਕਾ ਨੇ ਹੁਣ ਤੱਕ ਜਦੋਂ ਦੀ ਤਿੰਨਾਂ ਸਾਲਾਂ ਦੀ ਲੜਾਈ ਸ਼ੁਰੂ ਹੋਈ ਆ, ਤਿੰਨ ਸਾਲ ਹੋ ਗਏ ਆ ਫਰਵਰੀ ਨੂੰ ਲੜਾਈ ਸ਼ੁਰੂ ਹੋਏ ਨੂੰ, ਤਾਂ ਸੌ ਬਿਲੀਅਨ ਡਾਲਰ ਆਪਣੀ ਮਿਲਟਰੀ ਤੇ ਇਕਨੋਮਿਕ ਏਡ ਜਿਹੜੀ ਆ ਯੂਕਰੇਨ ਨੂੰ ਦੇ ਚੁੱਕੇ ਆ। ਜਿਹੜੇ ਯੂਰਪ ਆ, ਉਹ ਜਿਹੜੇ ਦੇਸ਼ ਨੇ ਉਹ ਕੁਛ ਨਾ ਕੁਛ ਇਹਨਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਸਾਰਾ ਉਹ ਕਰਕੇ ਮਤਲਬ ਜਿਹੜਾ ਰਲਾ ਕੇ ਵੀ ਜਿਹੜੇ ਪੈਕੇਜ ਆ ਉਹਨਾਂ ਦੇ ਲਈ ਦਿੱਤੇ ਜਾ ਰਹੇ ਆ, ਪਰ ਉਹ ਅਮਰੀਕਾ ਦੀ ਸਪੋਰਟ ਤੋਂ ਬਿਨਾਂ ਕੋਈ ਬਹੁਤ ਵੱਡੀ ਮਦਦ ਨਹੀਂ ਕਰ ਸਕਦੇ। ਹਾਂ ਦੋਸਤੋ, ਇੱਕ ਜਿਹੜੀ ਅਗਲੀ ਗੱਲਬਾਤ ਆ ਕਿ ਕੁਝ ਥਾਵਾਂ ਦੇ ਉੱਤੇ ਮੌਸਮ ਅਮਰੀਕਾ ਦੇ ਵਿੱਚ ਬਹੁਤ ਖਰਾਬ ਦੱਸਿਆ ਜਾ ਰਿਹਾ, ਸਟਾਰਮ ਜਿਹੜੇ ਆ ਰਹੇ ਆ। ਲੂਸੀਆਨਾ ਦੇ ਵਿੱਚ ਉੱਥੇ ਕਈ ਮਤਲਬ ਰੀਸਕੇਜੂਲ ਕਰਨੇ ਪਏ ਆ ਪ੍ਰੋਗਰਾਮ ਇਸ ਖਰਾਬ ਮੌਸਮ ਮੌਸਮ ਕਰਕੇ। ਮਿਸੀਸਿਪੀ, ਖਾਸ ਕਰਕੇ ਲੋਅਰ ਮਿਸੀਸਿਪੀ ਰਿਵਰ ਵੈਲੀ ਹੈ ਜਿਹੜੀ, ਉੱਥੇ ਟੋਰਨੇਡੋਜ਼ ਤੇ ਬਹੁਤ ਭਾਰੀ ਮੀਂਹ ਦੱਸਿਆ ਜਾ ਰਿਹਾ। ਐਲਾਬਾਮਾ ਦੇ ਵਿੱਚ ਬਹੁਤ ਤੇਜ਼ ਹਵਾਵਾਂ ਨੇ ਤੇ ਜਿਹੜੇ ਗੜੇ ਪੈ ਰਹੇ ਨੇ ਤੇ ਕਾਫੀ ਜ਼ਿਆਦਾ ਮੀਂਹ ਆ। ਟੈਨੇਸੀ ਦੇ ਵਿੱਚ ਜਿਹੜੀਆਂ ਕਾਫੀ ਤੇਜ਼ ਹਵਾਵਾਂ ਨੇ, ਅਰਕੈਂਸਸ ਦੇ ਵਿੱਚ ਜਿਹੜੀ ਤੇਜ਼ ਹਵਾਵਾਂ ਨੇ, ਟੈਕਸਸ ਦੇ ਵਿੱਚ ਪਰਟੀਕੂਲਰ ਕਈ ਏਰੀਆਜ਼ ਨੇ ਸੈਂਟਰਲ ਤੇ ਸਦਰਨ ਪਾਰਟ ਦੇ ਜਿਹੜੇ ਸਟੇਟ ਦੇ ਵਿੱਚ ਨੇ ਉਧਰਲੇ ਪਾਸੇ, ਓਕਲਾਹਾਮਾ ਦੇ ਵਿੱਚ ਉੱਥੇ ਬਹੁਤ ਸਟਰੋਂਗ ਸਟਾਰਮ ਆ ਤੇ ਟੋਰਨੇਡੋਜ਼ ਦਾ ਰਿਸਕ ਦੱਸਿਆ ਜਾ ਰਿਹਾ। ਨਿਊ ਮੈਕਸੀਕੋ ਦੇ ਵਿੱਚ ਜਿਹੜਾ ਇੱਕ ਮਤਲਬ ਉਹਦਾ ਡਸਟ ਜੀ ਹਵਾ ਦੇ ਵਿੱਚ ਚੜ੍ਹੀ ਆ। ਮਿਸੂਰੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਹੁਤ ਸਵੀਅਰ ਵੈਦਰ ਕੰਡੀਸ਼ਨਸ ਨੇ, ਲੋਕਾਂ ਨੂੰ ਕਿਹਾ ਗਿਆ ਕਿ ਅੰਦਰ ਰਹੋ, ਕੋਸ਼ਿਸ਼ ਕਰੋ ਟਰੈਵਲ ਨਾ ਕਰੋ, ਜੇ ਕੋਈ ਜ਼ਰੂਰੀ ਹੈ ਤਾਂ ਹੀ ਜਾਓ। ਸੋ ਲਗਭਗ ਪਚਵੰਜਾ ਮਿਲੀਅਨ ਤੋਂ ਜ਼ਿਆਦਾ ਲੋਕ ਸੈਂਟਰਲ ਤੇ ਸਦਰਨ ਅਮਰੀਕਾ ਦੇ ਵਿੱਚ ਇਸ ਵੇਲੇ ਬਹੁਤ ਸਵੀਅਰ ਵੈਦਰ ਦੇ ਰਿਸਕ ਦੇ ਉੱਤੇ ਦੱਸੇ ਜਾ ਰਹੇ ਆ। ਬਹੁਤ ਖਤਰਨਾਕ ਸਟਾਰਮਸ, ਵਾਇਲੈਂਟ ਸਟਾਰਮ ਜਿਹੜੇ ਉਹ ਮੂਵ ਕਰ ਰਹੇ ਆ ਦੇਸ਼ ਦੇ ਵਿੱਚ ਤੇ ਜਿਹੜੀਆਂ ਸਟਰੋਂਗ ਵਿੰਡਸ ਨੇ, ਟੋਰਨੇਡੋਜ਼ ਨੇ, ਭਾਰੀ ਮੀਂਹ ਆ ਤੇ ਜਿਹੜਾ ਇਹ ਇਧਰਲੇ ਪਾਸੇ ਦੱਸਿਆ ਜਾ ਰਿਹਾ। ਸੋ ਜੇ ਕੋਈ ਉਧਰਲੇ ਪਾਸੇ ਹੈਗਾ ਆ ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਟਰੈਵਲ ਨਾ ਕਰੋ ਜਾਂ ਜਿੰਨਾ ਕੁ ਆਪਣਾ ਬਚਾਅ ਕਰ ਸਕਦੇ ਆ, ਡਰਾਈਵ ਕਰਨਾ ਔਖਾ ਹੋ ਸਕਦਾ ਆ ਤੇ ਖਤਰਾ ਜਿਹੜਾ ਲਗਾਤਾਰ ਇਹ ਉਸੇ ਤਰੀਕੇ ਦੇ ਨਾਲ ਹੈਗਾ ਆ। ਜਿਹਨਾਂ ਇਲਾਕਿਆਂ ਦੇ ਵਿੱਚ ਲੋਕਾਂ ਦੇ ਉੱਤੇ ਅਸਰ ਪਿਆ ਉਹਨਾਂ ਨੂੰ ਅੰਦਰ ਰਹਿਣ ਦੇ ਲਈ ਕਿਹਾ ਗਿਆ, ਟਰੈਵਲ ਨੂੰ ਅਵੋਇਡ ਕਰੋ ਤੇ ਜਿਹੜੀਆਂ ਕਿਉਂਕਿ ਇੱਕ ਤਾਂ ਕੰਡੀਸ਼ਨਸ ਬਹੁਤ ਤੇਜ਼ੀ ਨਾਲ ਬਦਲ ਰਹੀਆਂ, ਇਹਦੇ ਲਈ ਤਿਆਰ ਰਹੋ ਤੇ ਆਪਣਾ ਘੱਟੋ ਘੱਟ ਜਿਹੜਾ ਐਮਰਜੈਂਸੀ ਕਿੱਟ ਜਾਂ ਦੂਜੀਆਂ ਚੀਜ਼ਾਂ ਆ ਉਹਨਾਂ ਨੂੰ ਤਿਆਰ ਰੱਖੋ ਤੇ ਜਿੱਥੇ ਕਿਤੇ ਵੀ ਤੁਹਾਨੂੰ ਅਪਡੇਟ ਮਿਲਦੀ ਆ ਉਧਰਲੇ ਪਾਸੇ ਜ਼ਰੂਰ ਮੌਸਮ ਦੀ ਅਪਡੇਟ ਜ਼ਰੂਰ ਰੱਖੋ। ਜਿਹੜੇ ਇਲਾਕੇ ਖਾਸ ਤੌਰ ਦੇ ਉੱਤੇ ਦੱਸੇ ਜਾ ਰਹੇ ਆ ਜਾਂ ਜਿਹੜੀਆਂ ਸਟੇਟਾਂ, ਇਹਨਾਂ ਸਟੇਟਾਂ ਦੇ ਵਿੱਚ ਪਚਵੰਜਾ ਮਿਲੀਅਨ ਲੋਕ ਜਿਹੜੇ ਆ, ਲੂਸੀਆਨਾ, ਲੂਸੀਆਨਾ ਤੋਂ ਨਾਲ Mississippi, lower Mississippi Valley, Alabama, Tennessee, Arkansas, Texas, Oklahoma, New Mexico ਤੇ ਮੈਸੂਰੀ, ਇਹਨਾਂ ਇਲਾਕਿਆਂ ਦੇ ਵਿੱਚ ਮੌਸਮ ਕਾਫੀ ਜ਼ਿਆਦਾ ਖਰਾਬੀ ਕਰ ਰਿਹਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।